ਇਹਨਾਂ ਦੀ ਜ਼ਮੀਨਾਂ ਹਰ ਸਾਲ ਡੁੱਬਦੀਆਂ ਨੇ।
ਹਜ਼ਾਰਾਂ ਏਕੜ ਕਵੀ
ਤੇ ਉਹਦੇ ਵਿੱਚ ਕੀ ਤੁਸੀਂ ਇਹਦਾ ਸੋਲੂਸ਼ਨ ਕੀ ਕੱਢਿਆ ਆ?
ਦੇਖੋ ਜੀ, ਇਹਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਸਾਰੀ ਦੀ ਸਾਰੀ ਜਿਹੜਾ ਪਾਣੀ ਦੀ ਨਿਕਾਸੀ ਦਾ ਸਿਸਟਮ ਹੈ, ਇੱਕ ਦੂਸਰੇ ਨਾਲ ਇੰਟਰਲਿੰਕ। ਸੱਕੀ ਦਾ ਪਾਣੀ ਜਿਹੜਾ ਹੈਗਾ ਉਹ ਗਾਂਹ ਰਾਵੀ 'ਚ ਡਿੱਗਦਾ। ਰਾਵੀ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਜਿਹੜੀ ਬਾਰਿਸ਼ਾਂ ਹੋਈਆਂ, ਪਾਣੀ ਆਇਆ, ਉਹਦੇ ਕਰਕੇ ਰਾਵੀ ਦਾ ਜਿਹੜਾ ਸਤਰ ਸੀਗਾ ਉਹ ਕਿਸੇ ਸਮੇਂ 32-33 ਫੁੱਟ 'ਤੇ ਵੀ ਰਾਵੀ ਵਗਦੀ ਪਈ ਸੀ, ਜਿਹੜੀ ਆਮ ਤੌਰ 'ਤੇ 14 ਫੁੱਟ 'ਤੇ ਵਗਦੀ।
ਹੁਣ ਚਲੋ।
ਉਹ ਇੰਨੀ ਹਾਈਟ 'ਤੇ ਜਦੋਂ ਰਾਵੀ ਵਗਦੀ ਪਈ ਸੀਗੀ, ਉਸ ਤੋਂ ਬਾਅਦ ਸੱਕੀ ਵੀ ਦਾ ਪਾਣੀ ਲੈਣਾ ਵੀ ਉਹਨੇ ਬੰਦ ਕਰਤਾ ਸੀ।
ਬੈਕ ਕਰੋ
ਉਲਟਾ ਇਹ ਸੀਗਾ, ਰਾਵੀ ਦੇ ਵਿੱਚੋਂ ਦੀ ਪਾਣੀ ਸੱਕੀ ਦੇ ਵਿੱਚ ਆ ਰਿਹਾ ਸੀ, ਜਿਹਦੇ ਨਾਲ ਮੁੜ ਇੱਥੇ ਮਾਰ ਮਾਰ ਰਿਹਾ ਸੀਗਾ ਸਾਨੂੰ ਬੈਕ 'ਤੇ।
ਮਹਿਕਮਾ ਕਦੋਂ ਪਹੁੰਚਿਆ ਜਾਂਦਾ ਦੱਸ ਤੇ ਅੱਜ ਪਹੁੰਚਿਆ।
ਹੁਣ ਚੰਗੀ ਗੱਲ ਇਹ ਹੈ ਕਿ ਰਾਵੀ ਦਾ ਸਤਰ ਜਿਹੜਾ ਹੈ ਅੱਗੇ ਨਾਲੋਂ ਘਟਿਆ, ਲੇਕਿਨ ਓਨਾ ਨਹੀਂ ਘਟਿਆ ਜਿੰਨਾ ਕਿ ਘਟਣਾ ਚਾਹੀਦਾ।
ਨਾ ਸਫਾਈ ਹੋਈ ਤਾਂ
ਜਿਹੜਾ ਆਮ 13-14 ਫੁੱਟ ਦਾ ਰਹਿੰਦਾ, ਓਨਾ ਨਹੀਂ ਹੈ। ਹਾਲੇ ਵੀ ਸੱਕੀ ਹੁਣ ਉਹਦੇ ਵਿੱਚ ਵਗ ਰਹੀ ਹੈ ਔਰ ਕੁਛ ਹੱਦ ਤੱਕ ਮਤਲਬ ਜਿਹੜੀ ਉਹਦੀ ਨਿਕਾਸੀ ਹੈ ਉਹ ਲਗਾਤਾਰ ਹੋ ਰਹੀ ਹੈ, ਲੇਕਿਨ ਉਸ ਸਪੀਡ 'ਤੇ ਨਹੀਂ ਹੋ ਰਹੀ ਜਿਸ ਸਪੀਡ 'ਤੇ ਅਸੀਂ ਸਾਰੇ ਚਾਹੁੰਦੇ ਹਾਂ। ਉਹ ਉਦੋਂ ਹੀ ਸੰਭਵ ਹੈ, ਰਾਵੀ ਐਕਸਪੈਕਟਡ ਹੈ ਕਿ ਆਉਣ ਵਾਲੇ ਕੁਛ ਦਿਨਾਂ 'ਚ ਸ਼ਾਇਦ ਹੋਰ ਡਾਊਨ ਹੋਏਗੀ, ਤਾਂ ਕਿ ਇਹ ਜਿਹੜਾ ਆਊਟਫਲੋ ਜਿਹੜਾ ਅਸੀਂ ਦੇਖ ਰਹੇ ਹਾਂ, ਪਿੰਡ ਵਾਲੇ ਸਾਰੇ ਨਾਲ ਨੇ, ਇਹਨਾਂ ਨੇ ਵੀ ਦੱਸਿਆ ਕਿ ਪਿਛਲੇ ਕੁਛ ਦਿਨਾਂ ਦੇ ਵਿੱਚ ਜਿਹੜਾ ਇੱਥੇ ਪਾਣੀ ਦਾ ਲੈਵਲ ਜਿਹੜਾ ਘਟਿਆ ਹੈ ਉਹ ਕੇਵਲ 7 ਤੋਂ 8 ਇੰਚ ਘਟਿਆ, ਜਦਕਿ ਇਹ ਵੱਧ ਘਟਣਾ ਚਾਹੀਦਾ ਸੀਗਾ ਤਾਂ ਜੋ ਕਿ ਆਰਾਮ ਨਾਲ ਤਾਂ ਫਸਲਾਂ ਜਿਹੜੀਆਂ ਨੇ ਉਹ ਵੀ ਬਚੀਆਂ ਰਹਿਣ ਅੱਗੇ। ਅਤੇ ਹੁਣ ਅਸੀਂ ਸੋ ਤਿੰਨ ਚਾਰ ਚੀਜ਼ਾਂ ਨੇ ਇਹਦੇ ਵਿੱਚ ਕਰਨ ਵਾਲੀਆਂ ਜਿਹੜੀਆਂ, ਉਹ ਇੱਕ ਇਹ ਹੈ ਕਿ ਵੀ ਜਿਹੜੇ ਜਿਹੜੇ ਸਾਡੇ ਕੰਜੈਸ਼ਨ ਪੁਆਇੰਟਸ ਨੇ, ਜਿੱਥੇ ਬੂਟੀ ਫਸ ਰਹੀ ਹੈ, ਜਿੱਥੋਂ ਦੀ ਨਿਕਾਸੀ ਪਾਣੀ ਦੀ ਅਵਰੁੱਧ ਹੋ ਰਹੀ ਕਿਸੇ ਤਰੀਕੇ ਨਾਲ, ਸੋ ਉਹ ਸਾਫ਼ ਹੋਏ।
ਕਰਿਓ ਆ ਕੈਮਰਾ ਔਨ ਹੂੰ ਸਿੱਧਾ ਲੱਗ ਗਿਆ।
BSF ਦੀ ਜਿਹੜੀ ਉੱਥੇ ਇੱਕ ਚੌਕੀ ਹੈਗੀ ਹੈ BOP ਦਲਬੀਰ, ਉਹਦੇ ਵਿੱਚ ਉਹਦੇ ਸਾਈਡ 'ਤੇ ਵੀ ਸੱਕੀ ਦੀ ਜਿਹੜੀ ਖਲਾਈ ਹੈ ਉਹ ਕੱਲ੍ਹ ਵੀ ਚੱਲੀ ਹੈ, ਕੱਲ੍ਹ ਫਿਰ ਚੱਲੇਗੀ ਦੁਬਾਰਾ।
ਅਧਿਕਾਰੀ ਨਹੀਂ ਪਹੁੰਚੇ ਮੌਕੇ ਤੇ ਥੱਲੇ ਗੱਡੀਆਂ ਦਾ ਤਾਂ ਪਤਾ ਡੁੱਬ ਗਈ ਕੋਈ।
CPWD ਨੂੰ ਵੀ ਅਸੀਂ ਕਿਹਾ ਕਿ ਵੀ ਉਹ ਇਹਨੂੰ ਕੈਰੀ ਫੋਰਵਰਡ ਕਰਨ। ਇੱਥੇ ਵੀ ਅਸੀਂ ਦੇਖ ਰਹੇ ਹਾਂ ਜਿਵੇਂ ਗੇਟਸ ਹੈਗੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਉਹ ਨਹੀਂ ਚੱਲਦੇ ਕਿਉਂਕਿ ਸਬਮਰਜਡ ਨੇ, ਪਾਣੀ ਦੇ ਥੱਲੇ ਨੇ ਇਸ ਵੇਲੇ। ਸੋ ਉਹਦੀ ਪਰਮਿਸ਼ਨ ਲੈਣ ਲਈ ਵੀ ਸਾਨੂੰ ਜੋ ਪਤਾ ਲੱਗਿਆ CPWD ਨੇ ਉਹਦੇ ਬਾਰੇ ਵੀ ਕਾਰਵਾਈ ਜਿਹੜੀ ਉਹ ਮਿਨਿਸਟਰੀ ਨੂੰ ਭੇਜੀ ਹੋਈ।
ਇੱਕ ਸਰ, ਇਹ ਪੁਲ ਨੀਵਾਂ ਹੋਣ ਕਰਕੇ ਜਿਹੜੀ ਪਿੱਛੋਂ ਬੂਟੀ ਆਉਂਦੀ ਆ, ਉਹ ਇੱਥੇ ਲੈ ਰੁਕ ਜਾਂਦੀ ਆ ਤੇ ਪਾਣੀ ਦਾ ਕੋਈ ਨਿਕਾਸ ਨਹੀਂ ਤੇ ਉਹ ਕਿਸਾਨਾਂ ਦੀਆਂ ਫਸਲਾਂ 'ਚ ਪਾਣੀ ਜਾਂਦਾ। ਇਹਦੇ ਬਾਰੇ ਕੋਈ ਹੱਲ ਹੋਏਗਾ?
ਇਹਦੇ ਬਾਰੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਵੀ ਜਿਹੜੀ ਬੂਟੀ ਜਿੱਥੋਂ ਤੱਕ ਸਫਾਈ ਹੈ ਰੈਗੂਲਰ ਉਹ ਲੋੜ ਹੈਗੀ ਹੈ ਕਰਨ ਦੀ। ਬਾਕੀ ਇਸ ਵੇਲੇ ਪਾਣੀ ਖੈਰ ਇਸ ਵੇਲੇ ਤਾਂ ਵਗ ਰਿਹਾ, ਭਾਵੇਂ ਇੱਧਰੋਂ ਦੀ ਆਰ ਪਾਰ ਆਪਾਂ ਸਾਹਮਣੇ ਦੇਖ ਰਹੇ ਹਾਂ ਜਾ ਰਿਹਾ, ਪਰ ਇਹ ਬੂਟੀ ਦੀ ਜਿਹੜੀ ਸਫਾਈ ਇਹਦੇ ਵਾਸਤੇ ਅਸੀਂ ਵੱਖਰਾ ਡਰੇਨੇਜ ਨੂੰ ਕਹਿ ਦਿੰਦੇ ਹਾਂ ਕਿ ਵੀ ਸੈਪਰੇਟ ਮਸ਼ੀਨਰੀ ਵੀ ਇੱਥੇ, ਤਾਂ ਕਿ ਇਹਦਾ ਲਗਾਤਾਰ ਇਹਦਾ ਧਿਆਨ ਰੱਖਿਆ ਜਾਏ ਵੀ ਬੂਟੀ ਫਸਣ ਨਾ ਪਾਣੀ ਨਾਲ।
ਸਰ, ਇਹਨਾਂ ਕਿਸਾਨਾਂ ਦਾ ਇਹ ਵੀ ਰੋਸ ਆ ਵੀ ਪਿਛਲੇ ਕਾਫੀ ਸਮੇਂ ਤੋਂ ਅਸੀਂ ਪਾਣੀ ਦੀ ਮਾਰ ਝੱਲ ਰਹੇ, ਪਰ ਇੱਥੇ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਕਿਸੇ ਨੇ ਵੀ ਜਾਇਜ਼ਾ ਨਹੀਂ ਲਿਆ, ਕਿਸੇ ਨੇ ਸਾਰ ਨਹੀਂ ਲਈ।
ਸਾਰੇ ਪਿੱਛੋਂ ਜੀ ਅਜਨਾਲੇ ਤੋਂ ਮੁੜ ਜਾਂਦੇ ਰਹੇ ਜਾਂ ਬਾਕੀ ਹੋਰ ਪਿੰਡਾਂ ਚੋਂ।
ਨਹੀਂ, ਇਹ ਇਹੋ ਜਿਹਾ ਨਹੀਂ ਹੈ ਜੀ। ਜੇ ਅਸੀਂ ਇੱਥੋਂ ਦਾ ਕਹੀਏ ਤਾਂ ਇਹਦੇ ਵਿੱਚ ਇਹ ਸਾਰੇ ਜਿਹੜੇ ਪਿੰਡ ਹੈਗੇ ਨੇ ਇੱਥੇ ਡਿਪਟੀ ਕਮਿਸ਼ਨਰ ਸਾਹਿਬ ਵੀ ਹੋ ਕੇ ਗਏ ਨੇ, ਮੈਂ ਵੀ ਹੋ ਕੇ ਗਿਆ। ਇਹ ਤਾਂ ਚਲੋ ਕੱਕੜ ਦਾ ਹੈਗਾ, SDM ਸਾਹਿਬ ਸਾਡੇ ਲਗਾਤਾਰ ਇਹਦੇ ਉੱਤੇ ਸਾਰੇ ਪਿੰਡ ਸਾਰੇ ਇਲਾਕੇ 'ਚ ਹੀ ਘੁੰਮ ਰਹੇ ਨੇ ਔਰ ਇਸ ਤੋਂ ਇਲਾਵਾ ਜਿਹੜੇ ਆ ਵੀ ਪਿੰਡ ਤੁਹਾਡੇ ਇਸ ਸਾਈਡ ਤੇ ਵੀ ਹੈਗੇ ਨੇ, ਮੋਲੇਕੇ ਹੋ ਗਿਆ, ਚੂਚਕਵਾਲ ਹੋ ਗਿਆ, ਇਹ ਸਾਰੇ ਪਿੰਡਾਂ ਦਾ ਅੱਗੇ ਦੇਖਿਆ ਜਾ ਚੁੱਕਾ, ਦੌਰਾ ਕੀਤਾ ਗਿਆ।